ਕੀ ਤੁਸੀਂ ਟੀ-ਸ਼ਰਟ ਲੈਣੀ ਆ ਜਾਂ ਤੁਸੀਂ ਲੈਣੀ ਆ ਨਿੱਕਰ, ਜਾਂ ਤੁਸੀਂ ਲੈਣਾ ਹੈਗਾ ਲੋਅਰ, ਚਾਹੇ ਤੁਸੀਂ ਲੈਣਾ ਕਾਰਗੋ ਪਜਾਮਾ, ਚਾਹੇ ਤੁਸੀਂ ਲੈਣੀ ਆ ਜੀਨ ਦੀ ਪੈਂਟ, ਤੇ ਚਾਹੇ ਤੁਸੀਂ ਲੈਣੀ ਆ ਫਾਰਮਲ ਪੈਂਟ ਦੇ ਨਾਲ ਸ਼ਰਟ, ਤੇ ਚੁੱਪ ਕਰਕੇ Wada Depot ਆਜ਼ਾਦ ਚੌਕ Banga ਜੋ, ਜਿੱਥੇ ਤੁਹਾਨੂੰ ਮਿਲਣਗੀਆਂ ਪੂਰੇ ਪੰਜਾਬ ਤੋਂ ਵੱਡੇ ਵੱਡੇ ਹੋਲਸੇਲਰਾਂ ਤੇ ਫੈਕਟਰੀਆਂ ਨਾਲੋਂ ਸਸਤਾ ਕੱਪੜਾ।
ਇਹ ਚੀਜ਼ ਤੁਸੀਂ ਬਾਹਰੋਂ ਲੈਣੀ ਤੁਹਾਨੂੰ ਕਾਫੀ ਕੋਸਟਲੀ ਪੈਣੀ ਹੈਗੀਆਂ, ਆਪਾਂ ਤੁਹਾਨੂੰ ਦੇਣੀ ਸਿਰਫ ਚਾਰ ਸੌ ਤੇ ਪੰਜਾਹ ਰੁਪਏ ਵਿੱਚ।
ਦੇਖੋ ਰੰਗ ਬੜੇ ਸੋਹਣੇ ਆ, ਡਿਜ਼ਾਈਨ ਬੜੇ ਸੋਹਣੇ ਆ, ਸਾਈਜ਼ ਬੜਾ ਸੋਹਣਾ ਆ। ਵੱਡੀ ਗੱਲ ਕੀ ਆ ਵੀ ਰੇਟ ਬਹੁਤ ਘੱਟ ਹੈਗਾ। ਜਿਹੜੇ ਬਾਜ਼ਾਰ ਤੁਸੀਂ ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਰੁਪਈਆ ਟੀ-ਸ਼ਰਟਾਂ ਦੇ ਖਰਚਦੇ ਹੋ, ਇੱਥੇ ਤੁਹਾਨੂੰ ਚਾਰ ਸੌ ਪਝੱਤਰ, ਪੰਜ ਸੌ ਪਝੱਤਰ, ਤਿੰਨ ਸੌ ਪਝੱਤਰ, ਸਾਢੇ ਤਿੰਨ ਸੌ ਦੇ ਵਿੱਚ ਮਿਲ ਜਾਣੀਆਂ। ਤੇ ਜਿਹੜੇ ਤੁਸੀਂ ਲੋਅਰ ਬਾਜ਼ਾਰ ਦੇ ਵਿੱਚ ਜਾ ਕੇ ਖਰੀਦਦੇ ਹੋ ਬਾਈ ਸੌ, ਪੱਚੀ ਸੌ, ਬਾਰਾਂ ਸੌ, ਪੰਦਰਾਂ ਸੌ, ਇੱਥੇ ਤੁਹਾਨੂੰ ਮਿਲ ਜਾਣਾ ਕੋਈ ਪੰਜ ਸੌ ਦਾ, ਕੋਈ ਛੇ ਸੌ ਦਾ। ਤੇ ਰੰਗ ਇਹਦੇ ਵਿੱਚ ਇੰਨੇ ਕੁ ਜ਼ਿਆਦਾ ਮਿਲ ਜਾਣੇ, ਤੁਸੀਂ ਹੈਰਾਨ ਹੋ ਜਾਣਾ। ਕੱਪੜੇ ਦੇ ਵਿੱਚ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜਾਣੀ ਹੈ। ਤੁਸੀਂ ਲਾਈਕਰਾ ਲੈਣਾ, ਤੁਸੀਂ ਕਾਟਨ ਲੈਣਾ, ਜਿੱਦਾਂ ਦਾ ਵੀ ਤੁਸੀਂ ਲੈਣਾ। ਆਹ ਦੇਖ, ਇਹ ਕੋਈ ਬਾਈ ਸੌ ਦਾ ਨਹੀਂ, ਇਹ ਕੋਈ ਪੱਚੀ ਸੌ ਦਾ ਨਹੀਂ, ਕੋਈ ਛੇ ਸੌ ਰੁਪਏ ਦਾ ਆ, ਕੋਈ ਸੱਤ ਸੌ ਰੁਪਏ ਦਾ ਆ। ਰੇਟ ਉੱਤੇ ਲਿਖ ਕੇ ਲਾਇਆ। ਦੇਖੋ, ਇਹ ਤੁਹਾਨੂੰ ਅਸੀਂ ਦੇ ਦੇਣਾ ਸਿਰਫ ਸੱਤ ਸੌ ਤੇ ਬਾਰਾਂ ਰੁਪਏ ਦੇ ਵਿੱਚ ਦੋ ਦੋ ਹਜ਼ਾਰ ਲੋਅਰ। ਸੋ ਲੋਅਰ ਦੇ ਵਿੱਚ ਵੀ ਵੈਰਾਈਟੀ ਬਹੁਤ ਸਾਰੀ ਤੁਹਾਨੂੰ ਮਿਲ ਜਾਣੀ ਆ।
ਸੋ ਸਾਡੇ ਵੀਰਾਂ ਵਾਸਤੇ ਕਾਰਗੋ ਬਹੁਤ ਸੋਹਣੇ ਸੋਹਣੇ ਆ ਚੁੱਕੇ ਹੈਗੇ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ ਤੇ ਫਰੰਟ ਤੇ ਪਾਕਟਾਂ ਆ ਚੁੱਕੀ, ਕ੍ਰਾਸ ਪਾਕਟ ਆ ਚੁੱਕੀ ਹੈਗੀ ਹੈ ਤੇ ਹਮਾਰੇ ਜਿੱਪਾਂ ਵਾਲੀ ਪਾਕਟਾਂ ਵੀ ਆ ਚੁੱਕੀਆਂ ਹੈਗੀਆਂ। ਤੁਸੀਂ Wada Depot ਆ ਕੇ ਆਪਣੀ ਪਸੰਦ ਦੇ ਕੋਲ ਜਿੱਦਾਂ ਆਰਟੀਕਲ ਤੁਸੀਂ ਲਾਈਕ ਕਰਦੇ ਲੈ ਕੇ ਆ ਸਕਦੇ ਆ। ਬਾਰਾਂ ਸੌ ਦਾ, ਕੋਈ ਹਜ਼ਾਰ ਦਾ, ਕੋਈ ਅੱਠ ਸੌ, ਜਾਣੀ ਕਿ ਚਾਰ ਸੌ ਪੰਜਾਹ ਤੋਂ ਸਟਾਰਟਿੰਗ ਹੈਗੀ ਹੈ।
ਸਾਢੇ ਤਿੰਨ ਸੌ ਰੁਪਏ ਦੀ ਦੇਖੋ ਸ਼ਰਟ ਦੇ ਦੇਣੀ ਹੈਗੀ ਆ ਤੇ ਸਾਢੇ ਪੰਜ ਸੌ ਰੁਪਏ ਦੀ ਤੁਹਾਨੂੰ ਅਸੀਂ ਪੈਂਟ ਦੇ ਦੇਣੀ ਆ, ਜਿਹੜਾ ਕਿ ਬਾਜ਼ਾਰ ਦੇ ਵਿੱਚ ਸੱਤ ਅੱਠ ਸੌ ਰੁਪਈਆ ਇਕੱਲੀ ਸਿਲਾਈ ਪੈਂਟ ਦੀ ਆ, ਪੰਜ ਛੇ ਸੌ ਰੁਪਈਆ ਇਕੱਲੀ ਸਿਲਾਈ ਸ਼ਰਟ ਦੀ ਆ। ਜਿਹੜੀ ਤੁਸੀਂ ਬਾਜ਼ਾਰ 'ਚ ਦੋ ਹਜ਼ਾਰ ਰੁਪਏ ਦਾ ਸੈੱਟ ਲੈਂਦੇ ਹੋ, ਇੱਥੇ ਤੁਹਾਨੂੰ ਨੌ ਸੌ ਰੁਪਏ ਦੇ ਵਿੱਚ ਮਿਲ ਜਾਣਾ। ਦੂਜੀ ਗੱਲ, ਜੇ ਤੁਸੀਂ ਮੈਚਿੰਗ ਦੀ ਗੱਲ ਕਰਦੇ ਆ, ਡਾਰਕ ਲਾਈਟ ਦੇ ਕੰਬੀਨੇਸ਼ਨ ਬਣਾਉਣੇ ਆ, ਤੁਹਾਨੂੰ ਇੱਦਾਂ ਮਿਲ ਜਾਣੀ ਆ। ਇਹ ਤੁਹਾਨੂੰ ਅਸੀਂ ਬਸ ਤਿੰਨ ਚਾਰ ਸੈਂਪਲ ਦਿਖਾਏ ਆ, ਜਦੋਂ ਇੱਥੇ ਆਉਣਾ ਤੇ ਤੁਹਾਨੂੰ ਹੋਰ ਵੀ ਬਹੁਤ ਸਾਰੀ ਵੈਰਾਈਟੀ ਇਹਦੇ ਵਿੱਚ ਮਿਲ ਜਾਣੀ।
ਤੁਸੀਂ ਕਹਿੰਦੇ ਸਾਨੂੰ ਚਾਹੀਦੀ ਜੀਨ ਦੀਆਂ ਪੈਂਟਾਂ, ਤੁਸੀਂ ਉਹ ਵੀ Wada Depot ਤੋਂ ਲੈ ਕੇ ਜਾ ਸਕਦੇ ਕਿ ਦੇਖੋ ਕਿੰਨੇ ਕਿੰਨੇ ਪਿਆਰੇ ਆਰਟੀਕਲ ਆ ਚੁੱਕੇ ਹੈਗੇ ਆ। ਤੁਸੀਂ ਕਹਿੰਦੇ ਸਾਨੂੰ ਚਾਹੀਦੀ ਕੱਟੀ ਫਟੀ ਪੈਂਟ, ਪਰ ਦੋ ਹਜ਼ਾਰ ਪਲੱਸ ਮਿਲਦੀ ਹੈਗੀ ਆ, ਆਪਾਂ ਤੁਹਾਨੂੰ ਦੇਣੀ ਸਿਰਫ ਇੱਕ ਹਜ਼ਾਰ ਤੇ ਪੰਜਾਹ ਰੁਪਏ ਵਿੱਚ।
ਕੁੜਤਾ ਪਜਾਮਾ ਪਾਉਣ ਵਾਲੇ ਸ਼ੌਕੀਨ ਮੁੰਡਿਆਂ ਲਈ ਬਹੁਤ ਵੱਡੀ ਗੱਲ ਦੱਸਣ ਜਾ ਰਹੇ ਹਾਂ। ਤੁਸੀਂ ਬਾਜ਼ਾਰ 'ਚ ਆਉਂਦੇ ਹੋ, ਪਹਿਲਾਂ ਤੁਸੀਂ ਪੰਦਰਾਂ ਸੌ ਰੁਪਏ ਦਾ ਕੁੜਤੇ ਪਜਾਮੇ ਦਾ ਕੱਪੜਾ ਲੈਂਦੇ ਹੋ, ਫਿਰ ਹਜ਼ਾਰ ਰੁਪਈਆ, ਬਾਰਾਂ ਸੌ ਰੁਪਈਆ ਸਿਲਾਈ ਦਿੰਦੇ ਹੋ, ਤੁਹਾਨੂੰ ਪੱਚੀ ਸੌ, ਤਿੰਨ ਹਜ਼ਾਰ ਦਾ ਕੁੜਤਾ ਪਜਾਮਾ ਮਿਲਦਾ। ਇੱਥੇ ਤੁਸੀਂ ਆ ਜਾਓ, ਰੈਡੀਮੇਡ ਸਟਿਚ ਕੀਤਾ ਕੁੜਤਾ ਪਜਾਮਾ ਚੰਗਾ ਕੱਪੜਾ ਲਾ ਕੇ ਤੇਰਾਂ ਸੌ ਪੰਜਾਹ ਰੁਪਏ ਦੇ ਵਿੱਚ ਆਪਾਂ ਦੇ ਦਾਂਗੇ। ਰੰਗ ਇਹਦੇ ਵਿੱਚ ਤੁਹਾਨੂੰ ਸਾਰੇ ਮਿਲ ਜਾਣੇ ਆ। ਇੱਦਾਂ ਵੀ ਹੈ ਨਹੀਂ ਵੀ ਦਰਜੀਆਂ ਕੋਲ ਤੁਹਾਨੂੰ ਜੀ ਪੰਦਰਾਂ ਦਿਨਾਂ ਬਾਅਦ ਆਇਓ, ਮਹੀਨੇ ਬਾਅਦ ਆਇਓ, ਇੱਥੇ ਤੁਸੀਂ ਹੁਣੇ ਆ ਜਾਓ, ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਲੈ ਜਾਓ। ਰੇਟ ਅਸੀਂ ਹੋਰ ਘਟਾ ਤਾ। ਆਹ ਦੇਖੋ, ਬਾਈ ਚੌਵੀ ਸੌ ਵਾਲਾ ਕੁੜਤਾ ਪਜਾਮਾ ਸਿਰਫ ਇੱਕ ਹਜ਼ਾਰ ਪਝੱਤਰ ਦੇ ਵਿੱਚ ਮਿਲ ਜੂ। ਇਹ ਹੈਗਾ ਸਾਡੇ ਡੇਲੀ ਰੂਟੀਨ ਦੇ ਵਿੱਚ ਪਾਉਣ ਵਾਲਾ। ਹੁਣ ਤੁਸੀਂ ਪਾਰਟੀ ਪੂਰਟੀ 'ਤੇ ਵੀ ਜਾਣਾ, ਜਾਗੋ 'ਤੇ ਵੀ ਜਾਣਾ ਭਾਈ, ਨਾਈਟ ਪਾਰਟੀ 'ਤੇ ਵੀ ਜਾਣਾ, ਤੇ ਉੱਥੇ ਪਾਉਣ ਲਈ ਵੀ ਤੁਹਾਡੇ ਲਈ ਅਸੀਂ ਡਿਜ਼ਾਈਨਰ ਕੁੜਤੇ ਪਜਾਮੇ ਲਿਆਏ ਆ। ਇਹਦੇ ਵਿੱਚ ਵੀ ਰੰਗ ਬਹੁਤ ਜ਼ਿਆਦਾ ਸੋਹਣੇ ਮਿਲ ਜਾਣੇ ਆ। ਜਿਹੜਾ ਤੁਸੀਂ ਪੰਜ ਹਜ਼ਾਰ ਰੁਪਈਆ, ਚਾਰ ਹਜ਼ਾਰ ਰੁਪਈਆ, ਪੰਤਾਲੀ ਸੌ ਰੁਪਈਆ ਖਰਚਦੇ ਹੋ, ਇੱਥੇ ਤੁਸੀਂ ਆਉਣਾ, ਇਹ ਤੁਹਾਨੂੰ ਪੰਜ ਹਜ਼ਾਰ ਪੰਤਾਲੀ ਸੌ ਵਾਲਾ ਕੁੜਤਾ ਪਜਾਮਾ ਸਿਰਫ ਤੇ ਸਿਰਫ ਕੋਈ ਅਠਾਰਾਂ ਸੌ ਰੁਪਏ 'ਚ, ਕੋਈ ਦੋ ਹਜ਼ਾਰ ਰੁਪਏ 'ਚ ਮਿਲ ਜਾਣਾ ਆ।
ਤੁਹਾਨੂੰ ਹਰ ਤਰ੍ਹਾਂ ਵੈਰਾਈਟੀ ਮਿਲਣੀ ਹੈਗੀ। Wada Depot ਪੂਰਾ ਫੈਮਿਲੀ ਕੰਪਲੀਟ ਸ਼ੋਰੂਮ, ਜਿੱਥੇ ਹਰ ਤਰ੍ਹਾਂ ਵੈਰਾਈਟੀ ਘੱਟ ਰੇਟ ਤੇ ਮਿਲ ਜਾਂਦੀ ਹੈਗੀ ਆ।
ਉਹ ਜਦ ਤੁਸੀਂ Wada Depot ਤੇ ਆਉਂਦੇ ਹੋ, ਤੁਸੀਂ ਸੈਲਫ ਸਰਵਿਸ ਲੈ ਸਕਦੇ ਆ। ਸਾਰੇ ਹੈਂਗ ਕੀਤੀਆਂ ਹੋਈਆਂ ਆ, ਰੇਟ ਕੱਲੇ ਕੱਲੇ ਤੇ ਲਿਖ ਕੇ ਲੱਗਾ, medium, X L, large, double X L ਸਾਰਾ ਆ। ਤੁਸੀਂ ਚੈੱਕ ਕਰ ਲਓ, ਛੇ ਸੌ ਰੁਪਏ ਤੋਂ ਘੱਟ, ਪੰਜ ਸੌ ਰੁਪਏ ਤੋਂ ਘੱਟ ਕਿਸੇ ਨੇ ਤੁਹਾਨੂੰ ਪੂਰੇ ਪੰਜਾਬ 'ਚ ਟੀ-ਸ਼ਰਟ ਨਹੀਂ ਦੇਣੀ। ਸਾਡੇ ਕੋਲ ਆਓ, ਦੋ ਸੌ ਪੱਚੀ ਰੁਪਏ 'ਚ ਲੈ ਜਾਓ। ਦੋ ਸੌ ਪੱਚੀ ਰੁਪਏ ਦੇ ਵਿੱਚ ਇਹ ਤੁਹਾਨੂੰ ਅਸੀਂ ਟੀ-ਸ਼ਰਟਾਂ ਦੇ ਦੇਣੀਆਂ ਹੈਗੀਆਂ। ਇੱਕ ਟੀ-ਸ਼ਰਟ ਦਾ ਰੇਟ ਦੋ ਸੌ ਪੱਚੀ, ਦੋ ਸਾਢੇ ਚਾਰ ਸੌ ਦੀਆਂ। ਇਹਦੇ ਸਾਈਜ਼ ਤੁਹਾਨੂੰ ਸਾਰੇ ਮਿਲ ਜਾਣੇ ਆ। ਉਸ ਤੋਂ ਬਾਅਦ ਤੁਸੀਂ ਕਾਲਰ ਵਾਲੀਆਂ ਲੈਣੀਆਂ ਤੇ ਕਾਲਰ ਵਾਲੀਆਂ ਮਿਲ ਜਾਣੀਆਂ। ਦੇਖੋ, ਸਾਰੇ ਸਾਈਜ਼ ਲੱਗਿਆ, ਜਿਹੜੀ ਤੁਹਾਨੂੰ ਪਸੰਦ ਆ ਤੁਸੀਂ ਆ ਕੇ ਲੈ ਜਾਓ। ਰੇਟ ਕੱਲੀ ਕੱਲੀ ਦਾ ਲਿਖ ਕੇ ਲਾਤਾ ਆ। ਦੇਖੋ, ਸੱਤ ਅੱਠ ਸੌ ਰੁਪਈਆ ਬਾਜ਼ਾਰ ਦਾ ਰੇਟ, ਸਾਡਾ ਰੇਟ ਸਾਢੇ ਤਿੰਨ ਸੌ। ਸ਼ਰਟਾਂ ਦੇ ਵਿੱਚ ਵੀ ਬਹੁਤ ਸੋਹਣੇ ਰੰਗ ਤਾਂ ਹੈਗੇ ਆ, ਵੈਰਾਈਟੀ ਆ, ਡਿਜ਼ਾਈਨਰ ਚੀਜ਼ਾਂ। ਦੇਖੋ, ਬੈਕ ਤੇ ਹੀ ਬੜਾ ਸੋਹਣਾ ਪ੍ਰਿੰਟ ਕੀਤਾ ਹੋਇਆ ਆ। ਤੁਸੀਂ ਰੇਟ ਪੜ੍ਹ ਲਓ, ਲਿਖਿਆ ਹੋਇਆ ਸਿਰਫ ਛੇ ਸੌ ਪਚਾਨਵੇਂ। ਸ਼ਰਟਾਂ ਦੇ ਵਿੱਚ ਬਹੁਤ ਸਾਰੀਆਂ, ਤੁਸੀਂ ਜੀਨ ਦੀ ਸ਼ਰਟ ਲੈਣੀ ਆ, ਤੁਸੀਂ ਕੋਟਰਾਈ ਦੀ ਸ਼ਰਟ ਲੈਣੀ ਆ, ਤੁਸੀਂ ਹਾਫ ਬਾਜੂ ਲੈਣਾ, ਉਹਦੇ ਵਿੱਚ ਵੀ ਦੇਖੋ, ਹਾਫ ਬਾਜੂ ਦੇ ਵਿੱਚ ਚੈੱਕ ਵਾਲੀਆਂ ਸ਼ਰਟਾਂ ਜਿਹੜੀਆਂ ਤੁਸੀਂ ਬਹੁਤ ਪਸੰਦ ਕਰਦੇ ਹੋ, ਇਹ ਸ਼ਰਟਾਂ ਵੀ ਤੁਹਾਨੂੰ ਇੱਥੋਂ ਮਿਲ ਜਾਣੀਆਂ। ਸੋ ਬਾਈ, ਸ਼ਰਟਾਂ ਦੇ ਵਿੱਚ ਵੀ ਬੜੀ ਵੈਰਾਈਟੀ ਇੱਥੇ ਦੇਖਣ ਨੂੰ ਮਿਲਦੀ ਆ।
ਬਿਲਕੁਲ ਬਿਲਕੁਲ, ਹਰ ਤਰ੍ਹਾਂ ਤੁਹਾਨੂੰ ਆਰਟੀਕਲ ਮਿਲਣੇ ਹੈਗੇ। ਦੇਖੋ ਸਟਾਫ ਕਿੰਨੇ ਕਿੰਨੇ ਫਾਈਨ ਹੈਗੇ। ਹਾਫ ਸਲੀਵ ਸ਼ਰਟ ਆ ਚੁੱਕੀ ਹੈਗੀ ਆ। ਤੁਹਾਨੂੰ ਜਿਹੜੇ ਕਿ ਮੀਡੀਅਮ ਲੈ ਕੇ ਤੁਹਾਨੂੰ ਫਾਈਵ ਐਕਸ ਦੇ ਵਿੱਚ ਸਾਈਜ਼ ਮਿਲਣੇ ਹੈਗੇ ਆ। ਛੇ ਸੌ ਲੈ ਕੇ ਤੁਹਾਨੂੰ ਸੱਤ ਸੌ ਤੱਕ ਸ਼ਰਟਾਂ ਮਿਲਣੀਆਂ। ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਆਰਟੀਕਲ, ਜਿਹੜਾ ਤੁਸੀਂ ਮਰਜ਼ੀ ਕਲਰ ਲੈ ਕੇ ਆ ਸਕਦੇ ਆ, ਜਿਹੜਾ ਤੁਸੀਂ ਮਰਜ਼ੀ ਪ੍ਰਿੰਟ ਲੈ ਕੇ ਆ ਸਕਦੇ ਆ। ਛੋਟੇ ਛੋਟੇ ਪ੍ਰਿੰਟ ਆ ਚੁੱਕੇ, ਵੱਡੇ ਤੋਂ ਵੱਡੇ ਆ ਚੁੱਕੇ ਹੈਗੇ ਆ।
ਫੁੱਲ ਬਾਜੂ ਦੇ ਵਿੱਚ ਟੀ-ਸ਼ਰਟ ਆ ਗਈ ਆ। ਫੁੱਲ ਬਾਜੂ ਦੇ ਵਿੱਚ ਟੀ-ਸ਼ਰਟ ਸੱਤ ਅੱਠ ਸੌ ਤੋਂ ਘੱਟ ਕਿਸੇ ਨੇ ਦੇਣੀ ਨਹੀਂ। ਸਾਡਾ ਰੇਟ ਸਿਰਫ ਤਿੰਨ ਸੌ ਪੰਜਾਹ। ਰੇਟ ਬਹੁਤ ਜ਼ਿਆਦਾ ਘੱਟ ਆ। ਇੱਥੇ ਦੋ ਦੋ ਰੁਪਏ, ਪੰਜ ਪੰਜ ਰੁਪਏ, ਦਸ ਦਸ ਰੁਪਏ ਦੇ ਮਾਰਜਨ ਤੇ ਕੱਪੜਾ ਵੇਚਿਆ ਜਾਂਦਾ ਆ।
ਕਾਲਰ ਵਾਲੀ ਟੀ-ਸ਼ਰਟ ਵੀ ਆ ਚੁੱਕੀ ਹੈ। ਕਿੰਨਾ ਪਿਆਰਾ ਆਰਟੀਕਲ ਆ ਚੁੱਕਾ ਹੈ। ਆਪਾਂ ਤੁਹਾਨੂੰ ਦੇਣੇ ਸਿਰਫ ਛੇ ਸੌ ਤੇ ਤੀਹ ਰੁਪਏ ਵਿੱਚ।
ਤੁਸੀਂ ਵਿਆਹ ਸ਼ਾਦੀ ਤੇ ਵੀ ਜਾਣਾ, ਪਾਰਟੀ ਤੇ ਵੀ ਜਾਣਾ ਤੇ ਜਾਗੋ ਤੇ ਵੀ ਜਾਣਾ। ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ ਕੋਟ ਪੈਂਟ ਚਾਹੀਦੀ ਆ, ਟੂ ਪੀਸ ਕੋਟ ਪੈਂਟ ਤੁਸੀਂ ਲੈਣਾ, ਤੁਸੀਂ ਥ੍ਰੀ ਪੀਸ ਕੋਟ ਪੈਂਟ ਲੈਣਾ, ਤੇ ਕੋਟ ਪੈਂਟ ਦੇ ਵਿੱਚ ਵੀ ਬਹੁਤ ਸੋਹਣੀ ਵੈਰਾਈਟੀ ਆ। ਜਿਹੜਾ ਥ੍ਰੀ ਪੀਸ ਕੋਟ ਪੈਂਟ ਤੁਸੀਂ ਚੌਦਾਂ ਹਜ਼ਾਰ, ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ ਰੁਪਏ ਦਾ ਬਾਜ਼ਾਰ 'ਚ ਮੰਗਦੇ ਹੋ ਜਾ ਕੇ ਜਾਂ ਤੁਹਾਨੂੰ ਦੁਕਾਨਦਾਰ ਦਿੰਦਾ, ਇੱਥੇ ਦੇਖੋ ਉਨਤਾਲੀ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਜਿਹੜੇ ਕਿ ਥ੍ਰੀ ਪੀਸ ਕੋਟ ਪੈਂਟ ਮਿਲ ਜਾਣਾ ਹੈਗਾ। ਜੇ ਤੁਸੀਂ ਟੂ ਪੀਸ ਕੋਟ ਪੈਂਟ ਲੈਣਾ, ਇਹ ਤੁਹਾਨੂੰ ਸਿਰਫ ਉੱਨੀ ਸੌ ਅਠਵੰਜਾ ਦੇ ਵਿੱਚ ਆਪਾਂ ਦੇ ਦੇਣਾ। ਸੋ ਮਤਲਬ ਹਰ ਕਿਸੇ ਦੇ ਵੱਡੇ ਫਾਇਦੇ ਆ। ਰੇਟ ਇੱਥੋਂ ਸ਼ੁਰੂ ਹੋ ਜਾਂਦਾ, ਬਾਕੀ ਜਿੱਦਾਂ ਤੁਹਾਡਾ ਟੇਸਟ ਹੈਗਾ। ਜੇ ਤੁਸੀਂ ਚਾਹੁੰਦੇ ਵੀ ਥੋੜਾ ਲਗਜ਼ਰੀ ਲੈਣਾ, ਟੌਪ ਦੀ ਚੀਜ਼ ਲੈਣੀ, ਤਾਂ ਭਾਜੀ ਉਹ ਵੀ ਮਿਲ ਜੂ ਸਾਨੂੰ।
ਸੋ ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਆ। ਆਰਟੀਕਲ ਇੰਨੇ ਸੋਹਣੇ ਸੋਹਣੇ ਆ ਚੁੱਕੇ, ਤੁਸੀਂ ਆਪ ਹੋਣਾ ਕਨਫਿਊਜ਼। ਆਪਾਂ ਤੁਹਾਨੂੰ ਜਿਹੜਾ ਸਿਰਫ ਬਾਰਾਂ ਹਜ਼ਾਰ ਛੇ ਹਜ਼ਾਰ ਰੁਪਏ ਵਿੱਚ, ਯਾਨੀ ਕਿ ਅੱਧੋ ਤੁਹਾਡੇ ਫਾਇਦੇ ਹੋਣੇ ਹੈਗੇ ਆ। ਅਭੀ ਦੇਖੋ ਤੁਹਾਡੇ ਵਾਸਤੇ ਕਿੰਨਾ ਸੋਹਣਾ ਆਰਟੀਕਲ ਆ ਚੁੱਕਿਆ। ਕੋਟ ਆ ਚੁੱਕਾ ਹੈਗਾ, ਵਾਸਕਟ ਆ ਚੁੱਕੀ ਹੈਗੀ ਆ, ਸ਼ਰਟ ਆ ਚੁੱਕੀ ਹੈ, ਨਾਲ ਪੈਂਟ ਆ ਚੁੱਕੀ ਹੈਗੀ। ਫੋਰ ਪੀਸ ਸੈਟ ਆਪਾਂ ਤੁਹਾਨੂੰ ਪੈਂਹਠ ਸੌ ਦੇਣਾ ਹੈਗਾ।
ਇੰਡੋ ਵੈਸਟਰਨ ਦੇ ਵਿੱਚ ਤੁਸੀਂ ਪਿੰਕ ਕਲਰ ਲੈ ਲਓ, ਬਲੈਕ ਲੈ ਲਓ, ਵਾਈਟ ਲੈ ਲਓ, ਹੋਰ ਵੀ ਜਿਹੜਾ ਕਲਰ ਲੈਣਾ, ਇੰਡੋ ਵੈਸਟਰਨ ਦੇ ਵਿੱਚ ਵੀ ਤੁਹਾਨੂੰ ਬਹੁਤ ਸੋਹਣੀ ਇੱਥੋਂ ਵੈਰਾਈਟੀ ਮਿਲ ਜਾਣੀ ਆ। ਬਾਕੀ ਸਰਦੀਆਂ ਵਾਲੀਆਂ ਤੁਸੀਂ ਲੈਣੀਆਂ, ਜੈਕਟਾਂ ਲੈਣੀਆਂ ਨਾ, ਉਹ ਵੀ ਸਾਡੇ ਕੋਲ ਬੇਸ਼ੁਮਾਰ ਆ। ਤੁਸੀਂ ਆ ਦੇਖੋ, ਬਲੇਜ਼ਰ ਲੈਣੇ ਹੈਗੇ ਆ, ਬਲੇਜ਼ਰ ਵੀ ਮਿਲ ਜਾਣੇ ਆ, ਚੈੱਕ ਵੀ ਮਿਲ ਜੂਗੇ, ਪਲੇਨ ਵੀ ਮਿਲ ਜੂਗੇ। ਸੋਲਾਂ ਸਤਾਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਅਸੀਂ ਬਲੇਜ਼ਰ ਵੀ ਦੇ ਦੇਣੇ ਆ। ਸੋ ਛੇਤੀ ਆ ਜਾਓ, ਹੋਰ ਕਿਤੇ ਜਾਣ ਦੀ ਲੋੜ ਨਹੀਂ। Wada Depot ਆਜ਼ਾਦ ਚੌਕ Banga, ਜੋ ਮੁੰਡਿਆਂ ਦੇ ਵੱਡੇ ਫਾਇਦੇ ਕਰ ਰਿਹਾ, ਸਿਰਫ ਪੰਜ ਪੰਜ ਰੁਪਏ, ਦੋ ਦੋ ਰੁਪਏ, ਦਸ ਦਸ ਰੁਪਏ ਮਾਰਜਨ ਤੇ ਕੱਪੜਾ ਵੇਚਦਾ। ਨਹੀਂ ਤਾਂ ਬਾਜ਼ਾਰ ਤੁਸੀਂ ਜਾਂਦੇ ਹੋ, ਜਿਹੜੀ ਸਾਢੇ ਤਿੰਨ ਸੌ ਦੀ ਟੀ-ਸ਼ਰਟ ਦਿੰਦੇ, ਤੁਹਾਨੂੰ ਸੱਤ ਅੱਠ ਸੌ ਤੋਂ ਘੱਟ ਨਹੀਂ ਮਿਲਣੀ ਆ। ਜਿਹੜਾ ਅਸੀਂ ਕੋਟ ਪੈਂਟ ਤੁਹਾਨੂੰ ਅਠੱਤੀ ਸੌ ਉਨਤਾਲੀ ਸੌ 'ਚ ਥ੍ਰੀ ਪੀਸ ਦਿੰਦੇ ਆ, ਇਹ ਕਿਸੇ ਨੇ ਦਸ ਬਾਰਾਂ ਪੰਦਰਾਂ ਤੋਂ ਘੱਟ ਦੇਣਾ ਨਹੀਂ। ਫਰਕ ਬਹੁਤ ਜ਼ਿਆਦਾ, ਹੋਰ ਕਿਤੇ ਜਾ ਕੇ ਲੁੱਟ ਨਾ ਕਰਾਓ। ਡਾਇਰੈਕਟ Wada Depot ਆਜ਼ਾਦ ਚੌਕ Banga ਆ ਜਾਓ।